ਫਿਰੋਜ਼ਪੁਰ ਦੇ ਬਾਸੀ ਗੇਟ ਤੋਂ ਆਰ'ਕੈਸਟਰਾ ਤੇ ਕੰਮ ਕਰਨ ਵਾਲੀ ਔਰਤ ਤੇ ਉਸ ਦੇ ਪ੍ਰੇਮੀ ਦੇ ਵੱਲੋਂ ਕਿਰਚ ਦੇ ਨਾਲ ਜਾ'ਨ +ਲੇਵਾ ਹਮ+ਲਾ ਕੀਤਾ ਗਿਆ, ਜਿਸ ਦੌਰਾਨ ਔਰਤ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਈ, ਜਿਸ ਤੋਂ ਬਾਅਦ ਔਰਤ ਨੂੰ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਦੌਰਾਨ ਪੀੜਤ ਔਰਤ ਨੇ ਆਪਣੇ ਪ੍ਰੇਮੀ ਤੇ ਹੀ ਆਰੋਪ ਲਗਾਏ ਨੇ। ਇਸ ਦੌਰਾਨ ਪੀੜਤ ਔਰਤ ਨੇ ਆਪਣੇ ਪ੍ਰੇਮੀ ਤੇ ਹੀ ਆਰੋਪ ਲਗਾਇਆ ਕਿ ਉਸ ਦੇ ਨਾਲ ਮੈਂ ਲਿਵਿੰਗ ਰਿਲੇਸ਼ਨਸ਼ਿਪ ਵਿੱਚ ਪਿਛਲੇ ਇੱਕ ਸਾਲ ਤੋਂ ਇਸ ਦੇ ਨਾਲ ਰਹਿ ਰਹੀ ਸੀ, ਜੋ ਕਿ ਇਹ ਮੇਰੇ ਕਰੈਕਟਰ ਤੇ ਵੀ ਸ਼ੱਕ ਕਰਦਾ ਹੈ ਅਤੇ ਮੇਰੇ ਤੇ ਪਹਿਲਾਂ ਵੀ ਕਈ ਵਾਰ ਇਹ ਹਮ+ਲਾ ਕਰ ਚੁੱਕਾ ਹੈ ਤੇ ਜਦ ਹੁਣ ਮੈਂ ਪਰਿਵਾਰ ਸਮੇਤ ਘਰ ਵਿੱਚ ਮੌਜੂਦ ਸੀ ਤਾਂ ਇਸਨੇ ਕੋਈ ਚੀਜ਼ ਦਾ ਨਸ਼ਾ ਕੀਤਾ ਹੋਇਆ ਸੀ ਅਤੇ ਘਰ ਦੇ ਅੰਦਰ ਦਾਖਲ ਹੋ ਗਿਆ ਅਤੇ ਬਿਨਾਂ ਕੋਈ ਗੱਲਬਾਤ ਤੋਂ ਕਿਰਚ ਕੱਢ ਕੇ ਮੇਰੇ ਤੇ ਕਈ ਵਾਰ ਕੀਤੇ ਤੇ ਮੈਂ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਈ। ਜਦ ਰੌਲਾ ਪਾਇਆ ਤਾਂ ਮੁਹੱਲੇ ਦੇ ਲੋਕ ਇਕੱਠੇ ਹੋ ਗਏ ਤੇ ਉਹਨਾਂ ਨੇ ਮੈਨੂੰ ਛੁਡਵਾਇਆ ਅਤੇ ਹਮ+ਲਾ ਕਰਨ ਤੋਂ ਬਾਅਦ ਆਪ ਮੌਕੇ ਤੋਂ ਫਰਾਰ ਹੋ ਗਿਆ। ਇਸ ਦੇ ਨਾਲ ਹੀ ਪੀੜਤ ਔਰਤ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਉੱਥੇ ਹੀ ਦੂਸਰੇ ਪਾਸੇ ਜਦੋਂ ਥਾਣਾ ਸਿਟੀ ਦੀ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਸਬ ਇੰਸਪੈਕਟਰ ਪਰਮਜੀਤ ਕੌਰ ਨੇ ਦੱਸਿਆ ਕਿ ਉਹਨਾਂ ਦੇ ਕੋਲ ਇੱਕ ਡਾਕਟਰੀ ਰਿਪੋਰਟ ਆਈ ਸੀ, ਜਿਸ ਦੇ ਵਿੱਚ ਲੜਕੀ ਸੋਨੀਆ ਨੇ ਆਰੋਪ ਲਗਾਏ ਨੇ ਕਿ ਉਹ ਗਗਨ ਨਾਮਕ ਵਿਅਕਤੀ ਦੇ ਨਾਲ ਰਿਲੇਸ਼ਨਸ਼ਿਪ ਵਿੱਚ ਰਹਿ ਰਹੀ ਸੀ ਅਤੇ ਉਹਨਾਂ ਦੀ ਆਪਸੀ ਅਣਬਣ ਦੇ ਚਲਦਿਆਂ ਗਗਨ ਦੇ ਵੱਲੋਂ ਉਸ ਦੇ ਉੱਪਰ ਤੇਜ਼ਧਾਰ ਹਥਿਆਰ ਦੇ ਨਾਲ ਹਮ+ਲਾ ਕੀਤਾ ਗਿਆ, ਜਿਸ ਦੌਰਾਨ ਉਹ ਗੰਭੀਰ ਜ਼ਖਮੀ ਹੋ ਗਈ ਅਤੇ ਜਿਸ ਦੇ ਬਿਆਨਾਂ ਤੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਸੀ ਮਹੂ ਗੇਟ ਰਵੀ ਕੋਲ ਅਤੇ ਉੱਥੇ ਗਗਨ ਨਾਮ ਦਾ ਇੱਕ ਵਿਅਕਤੀ, ਉਹ ਵੀ ਉੱਥੇ ਕੰਮ ਕਰਦਾ ਸੀ ਰਵੀ ਦਫ਼ਤਰ। ਮੈਂ ਡਾਂਸ ਦਾ ਕੰਮ ਕਰਦੀ ਸੀ। ਜਿੱਥੇ ਮੈਂ ਕੰਮ ਕਰਦੀ ਸੀ, ਉੱਥੇ ਇੱਕ ਦੁਕਾਨ ਸੀ, ਉੱਥੇ ਆ ਲਾਟਰੀਆਂ ਸੱਟਿਆਂ ਦਾ ਕੰਮ ਕਰਦਾ ਸੀ ਮੁੰਡਾ। ਮੇਰੀ ਚਲੋ ਉਹਦੇ ਨਾਲ ਗੱਲਬਾਤ ਹੋਈ, ਅਸੀਂ ਇੱਕ ਦੂਜੇ ਨਾਲ ਰਹੇ ਹਾਂ ਇਕੱਠੇ, ਰਿਲੇਸ਼ਨਸ਼ਿਪ 'ਚ ਰਹੇ ਹਾਂ, ਅਸੀਂ ਦੋਨੇ ਜਾਣੇ ਇਕੱਠੇ ਰਹੇ ਹਾਂ, ਗੱਲਬਾਤ ਸਾਡੀ ਹੋਈ ਆ। ਪਹਿਲਾਂ ਤਾਂ ਮੇਰੇ ਨਾਲ ਬਹੁਤ ਵਧੀਆ ਰਿਹਾ, ਸਾਲ ਡੇਢ ਸਾਲ ਵਧੀਆ ਰਿਹਾ ਮੇਰੇ ਨਾਲ। ਬਾਅਦ 'ਚ ਮੇਰੀ ਕੰਮ ਕਰਨ ਘਰੇ ਮੇਰੇ ਇੱਕ ਕੰਮ ਵਾਲੀ ਲੱਗੀ ਸੀ, ਉਹਦੇ ਨਾਲ ਰਲ ਗਿਆ। ਮੇਰੀ ਇੱਕ ਕੰਮ ਵਾਲੀ ਨੇ ਇਹਦੇ ਕੰਨਾਂ 'ਚ ਪਤਾ ਨਹੀਂ ਕੀ ਭੜਕਾਇਆ ਉਹਨੂੰ ਮੇਰੇ ਖਿਲਾਫ ਅਤੇ ਉਸ ਤੋਂ ਬਾਅਦ ਸਾਡੇ ਸੱਤ ਮਹੀਨੇ ਹੋ ਚੱਲੇ, ਅੱਠ ਮਹੀਨੇ, ਕਿ ਆਹ ਬੰਦਾ ਮੇਰੇ ਨਾਲ ਰੋਜ਼ ਲੜਾਈ ਝਗੜਾ ਕਰਦਾ ਸੀ, ਰੋਜ਼ ਮੈਨੂੰ ਮਾਰਦਾ ਕੁੱਟਦਾ ਸੀ।
ਬਿਨਾਂ ਗੱਲ ਤੋਂ ਕੁੱਟਦਾ ਸੀ ਵੀ ਉਹਨੇ ਮੇ- ਮੇਰੀ ਕੰਮ ਵਾਲੀ ਨੂੰ ਭੜਕਾਇਆ ਸੀ ਮੇਰੇ ਬਾਰੇ। ਉਸ ਤੋਂ ਬਾਅਦ ਸਾਡੀ ਲੜਾਈ ਚੱਲਦੀ ਰਹੀ, ਚੱਲਦੀ ਰਹੀ। ਚੱਲ ਹਾਂ, ਉਹਨੇ ਦਿਮਾਗ 'ਚ ਇਹ ਸ਼ੱਕ ਭਰਿਆ ਕਿ ਉਹ ਬੰਦੇ ਦੇ ਦਿਮਾਗ, ਕਿਉਂਕਿ ਮੇਰੀ ਸਰ ਲਾਈਨ ਇੱਦਾਂ ਦੀ ਹੈ ਡਾਂਸ ਦੀ, ਮੈਨੂੰ ਤਾਂ ਸੌ ਬੰਦਿਆਂ ਸਾਹਮਣੇ ਨੱਚਣਾ ਵੀ ਪੈਂਦਾ, ਮੈਨੂੰ ਸਟੇਜ 'ਤੇ ਵੀ ਨੱਚਣਾ ਪੈਂਦਾ ਵਾ, ਲੋਕਾਂ ਨਾਲ ਹੱਸਣਾ ਵੀ ਪੈਂਦਾ ਮੈਨੂੰ।
ਕੀ ਉਹਨੇ ਸ਼ੱਕ ਪਵਾਤਾ ਇਹੋ ਜਿਹਾ ਜਿਹੜਾ? ਕੋਈ
ਅਤੇ ਆਹ ਮੇਰੇ 'ਤੇ ਕਰਦਾ ਸੀ ਸ਼ੱਕ, ਮੈਨੂੰ ਮਾਰਦਾ ਕੁੱਟਦਾ ਸੀ, ਸ਼ੱਕ ਕਰਦਾ ਸੀ ਤੂੰ ਕੰਮ 'ਤੇ ਨਹੀਂ ਜਾਣਾ, ਤੂੰ ਉਹ ਨਹੀਂ ਕਰਨਾ।
ਹੂੰ ਹੂੰ
ਮੇਰੀ ਤਾਂ ਇੱਕ ਕੁੜੀ ਆ, ਮੈਂ ਤਾਂ ਉਹਨੂੰ ਪੜ੍ਹਾਉਂਦੀ ਲਿਖਾਉਂਦੀ, ਮੇਰੇ ਸਿਰ 'ਤੇ ਕੋਈ ਨਹੀਂ ਹੈਗਾ। ਮੈਂ ਆਪਦੀ ਕੁੜੀ ਕਰਕੇ ਕੰਮ ਕਰਦੀ, ਆਪਦੀ ਕੁੜੀ ਦੇ ਕਰਕੇ ਮੈਂ ਕਮਾਉਂਦੀ ਸਾਰਾ ਕੁਛ। ਜਿਹਦੇ ਨਾਲ ਮੈਂ ਸ਼ੋਅ 'ਤੇ ਜਾਂਦੀ ਸੀ ਨਾ, ਉਹਨਾਂ ਨੂੰ ਫੋਨ ਲਾ ਕੇ ਉਹਨਾਂ ਨੂੰ ਗਾਲਾਂ ਮੰਦੇ ਕੱਢਦਾ ਸੀ, ਚੰਗੇ ਤਾਂ ਚੰਗੀਆਂ ਗਾਲਾਂ ਕੱਢਦਾ ਸੀ, ਸੋਨੀਆ ਤੁਸੀਂ ਅੱਜ ਤੋਂ ਬਾਅਦ ਸ਼ੋਅ 'ਤੇ ਲੈ ਕੇ ਗਏ ਨਾ, ਤੁਸੀਂ ਆਪਦੇ ਵਾਲਾ ਹਿਸਾਬ ਲਾ ਲਿਆ ਜੇ। ਉੱਥੋਂ ਰਾਹ 'ਚ ਮੈਨੂੰ ਗੱ ਇੱਕ ਵਾਰੀ ਮੈਨੂੰ ਰਾਹ 'ਚ ਮਮਦੋਟ ਮੈਂ ਸ਼ੋਅ 'ਤੇ ਜਾਂਦੀ ਵੀ ਸੀ, ਆਹ ਬੰਦੇ ਨੇ ਰਾਸਤੇ 'ਚ ਮੈਨੂੰ ਗੱਡੀ ਤੋਂ ਉਤਾਰ ਲਿਆ ਥੱਲੇ। ਗੱਡੀ ਥੱਲੇ ਉਤਾਰ ਕੇ ਮੈਨੂੰ ਸਾਈਡ 'ਤੇ ਲੈ ਗਿਆ। ਉੱਥੇ ਵੀ ਇਹਨੇ ਮੇਰੇ ਨਾਲ ਮਾਰ ਕੁੱਟ ਕੀਤੀ। ਪਹਿਲਾਂ ਇਹਨੇ ਮੇਰਾ ਸਿਰ ਪਾੜਿਆ, ਸਿਰ ਪਾੜਿਆ, ਫਿਰ ਉੱਥੇ ਮੇਰੀ ਚੈਨੀ ਗਲਮੇ 'ਚ ਖੋਹ ਕੇ ਆਹ ਬੰਦਾ ਲੈ ਗਿਆ। ਉਸ ਤੋਂ ਬਾਅਦ ਮੇਰੀ ਮੁੰਡੇ ਦਾ ਨਾਮ ਗਗਨ, ਗਗਨ ਗਰੋਵਰ ਹੈ।
ਕੌਣ ਹੈ, ਕੀ ਨਾਮ ਹੈ? ਕਿੱਥੋਂ ਦਾ ਰਹਿਣ ਵਾਲਾ?
ਆਹ ਇੱਥੋਂ ਆਪਣੇ ਕਾੜਗੰਜ ਗੁਰਦੁਆਰੇ ਦੇ ਕੋਲ ਹੈ, ਬੰਤਾ ਚੱਕੀ ਦੇ ਸਾਹਮਣੇ ਗਲੀ 'ਚ ਰਹਿੰਦਾ ਉਹ ਬੰਦਾ।
ਹੂੰ ਹੂੰ
ਅਤੇ ਕੁੱਟਮਾਰ ਕੀਤਾ, ਉਦੋਂ ਮੇਰੀ ਚੈਨੀ ਖਿੱਚ ਕੇ ਲੈ ਗਿਆ। ਉਸ ਤੋਂ ਬਾਅਦ ਥੋੜ੍ਹਾ ਟਾਈਮ ਪਿਆ ਕਿ ਘਰੇ ਆ ਕੇ ਮੇਰੀ ਮੰਮੀ ਦੇ ਗਲ ਪੈ ਕੇ ਗਿਆ ਨਜਾਇਜ਼, ਮੇਰੀ ਮੰਮੀ ਦੀ ਬਾਂਹ ਤੋੜ ਗਿਆ। ਆਹ ਥੋੜ੍ਹੇ ਦਿਨ ਹੋਏ ਇਹਨੂੰ ਪਤ ਮੇਰੇ ਕੋਲ ਪੈਸੇ ਮੰਗਦਾ ਸੀ ਕਿ ਮੈਨੂੰ ਪੈਸੇ ਦੇ। ਮੈਂ ਕਿੱਥੋਂ ਪੈਸੇ ਦੇਵਾਂ? ਨਾ ਮੈਂ ਕੰਮ ਕਰਦੀ ਪਈ ਹਾਂ, ਨਾ ਮੈਂ ਘਰ ਘਰੇ ਮੈਂ ਬੈਠੀ ਹੋਈ ਹਾਂ। ਕੰਮ ਮੈਂ ਤਾਂ ਕਰਾਂ ਨਾ ਕਿ ਆ ਲੋਕੋ ਲੋਕੀ ਮੈਨੂੰ ਕੋਈ ਲੈ ਕੇ ਜਾਣ। ਜੇ ਜਿਹਦੇ ਨਾਲ ਮੈਂ ਜਾਂਦੀ ਸੀ ਉਹਨੂੰ ਗਾਲਾਂ ਮੰਦੇ ਕੱਢਦਾ ਸੀ, ਸੋਨੀਆ ਤੁਸੀਂ ਸ਼ੋਅ 'ਤੇ ਨਹੀਂ ਲੈ ਕੇ ਜਾਣਾ, ਜੇ ਤੁਸੀਂ ਸੋਨੀਆ ਨੂੰ ਸ਼ੋਅ 'ਤੇ ਲੈ ਗਏ ਆਪਦੇ ਵਾਲਾ ਹਿਸਾਬ ਲਾ ਲਿਆ ਜੇ। ਉਹ ਅਗਲੇ ਮੈਨੂੰ ਲੈ ਕੇ ਨਹੀਂ ਜਾਂਦੇ ਕਿ ਸਾਨੂੰ ਗਾਲ ਮੰਦਾ ਕੱਢੇਗਾ, ਉਹ ਕੱਢੇਗਾ। ਅਤੇ
ਹੁਣ ਤੁਹਾਡੇ ਤੇ ਕਿਸ ਤਰ੍ਹਾਂ ਹਮਲਾ ਕਰਤਾ ਉਹਨੇ?
ਹੁਣ ਰਾਤੀ ਅੱਠ ਵਜੇ ਦਾ ਟਾਈਮ ਸੀ, ਅੱਠ ਸਵਾ ਅੱਠ, ਅਸੀਂ ਮਾਵਾਂ ਧੀਆਂ ਅਤੇ ਸਾਡੇ ਬੱਚੇ ਅਸੀਂ ਘਰੇ ਇਕੱਲੇ ਸੀ।
ਹੂੰ ਹੂੰ
ਅਤੇ ਆਇਆ, ਆਉਂਦਿਆਂ ਨੂੰ ਕੁਛ ਨਹੀਂ ਇਹਨੇ ਕਿਹਾ, ਕੋਈ ਗੱਲ ਨਹੀਂ ਕੀਤੀ, ਕੋਈ ਬਾਤ ਨਹੀਂ ਕੀਤੀ। ਆਉਂਦਿਆਂ ਨੇ ਕਾਚੂ ਨਾਲ ਮੇਰੇ 'ਤੇ ਹਮਲਾ ਕੀਤਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਬੰਦੇ ਨੇ। ਮੈਂ ਪਤਾ ਨਹੀਂ ਕਿਵੇਂ ਬਚੀ ਅਤੇ ਕਿਵੇਂ ਨਹੀਂ ਬਚੀ ਹੈਗੀ। ਮੇਰੇ ਹੱਥ 'ਤੇ ਸੱਟ ਮਾਰੀ ਉਹਨੇ, ਮੇਰੇ ਢਿੱਡ 'ਤੇ ਕਾਚੂ ਮਾਰਿਆ, ਮੇਰੇ ਪੱਟ।
ਕੀ ਖਾਧਾ ਹੋਇਆ ਸੀ ਉਹਨੇ?
ਨਸ਼ਾ ਫੁੱਲ ਕੀਤਾ ਹੋਇਆ ਸੀ, ਫੁੱਲ ਨਸ਼ਾ ਕੀਤਾ ਸੀ।
ਨਸ਼ੇ ਧੁੱਤ ਸੀਗਾ?
ਹਾਂ, ਨਸ਼ੇ 'ਚ ਪੂਰਾ ਸੀ, ਨਸ਼ੇ 'ਚ ਪਤਾ ਨਹੀਂ ਦਾਰੂ ਪੀਤੀ ਸੀ, ਸਮਾਨ ਸਮੂਨ ਲਾਇਆ ਸੀ ਇਹਨੇ, ਸਿਗਰਟਾਂ ਪੀਤੀਆਂ ਸੀ, ਫੁੱਲ ਨਸ਼ੇ ਦੇ ਵਿੱਚ ਸਾਨੂੰ ਮਾਰ ਕੁੱਟ ਕੇ ਗਿਆ।
ਹੂੰ
ਇੱਕ ਹਿਸਾਬ ਦਾ ਮੈਨੂੰ ਮਾਰਨ ਆਇਆ ਸੀ ਬੰਦਾ ਉਹ ਅਤੇ ਮੈਂ ਜਾਨਲੇਵਾ ਹਮਲਾ ਕੀਤਾ ਵਾ।
ਜਾਨਲੇਵਾ ਹਮਲਾ? ਕਿੰਨੇ ਕੁ ਵਾਰ ਕੀਤੇ ਤੁਹਾਡੇ ਤੇ ਚਾਕੂਆਂ ਨਾਲ? ਕਈ ਤਰ੍ਹਾਂ?
ਮੇਰੇ ਮੇਰੇ ਚਾਰ ਛੇ ਵਾਰ ਕੀਤੇ ਮੇਰੇ ਉਹਨਾਂ ਨੇ, ਛੇ ਵਾਰ ਕੀਤੇ ਆ। ਇੱਕ ਇੱਕ ਮੇਰੇ ਹੱਥ 'ਤੇ ਕੀਤਾ ਵਾ, ਇੱਕ ਮੇਰੀ ਬਾਂਹ 'ਤੇ ਕੀਤਾ ਅਤੇ ਇੱਕ ਮੇਰੇ ਢਿੱਡ 'ਤੇ, ਇੱਕ ਮੇਰੇ ਟੋਟਲ ਮੇਰੇ ਤੀਹ ਟਾਂਕੇ ਲੱਗੇ ਹੈ।
ਪੇਟ 'ਚ ਕੀ? ਹੂੰ ਹੂੰ ਕਿਸ ਤਰ੍ਹਾਂ ਤੁਸੀਂ ਆਪਣੀ ਜਾਨ ਬਚਾਈ?
ਬਸ ਅਸੀਂ ਰੌਲਾ ਪਾਉਣ ਲੱਗ ਗਏ, ਸਾਡੇ ਬੱਚੇ ਉੱਚੀ ਉੱਚੀ ਰੌਲਾ ਪਾਉਣ ਲੱਗ ਗਏ, ਉੱਚੀ ਉੱਚੀ ਰੋਣ ਲੱਗ ਗਏ।
ਆਸ ਪਾਸ ਦੇ ਲੋਕਾਂ ਨੇ ਬਚਾਇਆ ਜਾਂ ਗਲੀ ਵਾਲੇ?
ਗਲੀ ਨਹੀਂ, ਜਦੋਂ ਸਾਰਿਆਂ ਰੌਲਾ ਪਾਇਆ ਨਾ, ਸਾਰਿਆਂ ਨੂੰ ਉੱਚੀ ਉੱਚੀ ਰੌਲਾ ਪਾਇਆ ਅਤੇ ਉਹ ਖੂਨ ਮੇਰੇ ਸਾਰਾ ਵਗਣ ਲੱਗ ਗਿਆ ਸੀ ਨਾ, ਬਲੀਡਿੰਗ ਹੋਣ ਲੱਗ, ਕਿਉਂਕਿ ਹੱਥ 'ਤੇ ਮੇਰੇ ਪਾੜ ਪਾ ਗਿਆ ਸੀ, ਮੇਰੇ ਹੱਥੋਂ ਬੋਟੀਆਂ ਨਿਕਲਣ ਲੱਗ ਗਈਆਂ ਸੀ ਥੱਲੇ, ਖੂਨੋ ਖੂਨ ਹੋ ਗਿਆ ਸੀ ਸਾਰਾ ਕੁਛ।
ਹੂੰ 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 ਹੂੰ
ਉਹਨੂੰ ਪਤਾ ਲੱਗ ਗਿਆ ਸੀ ਕਿ ਰੌਲਾ ਪੈ ਗਿਆ ਅਤੇ ਉਹ ਬਾਅਦ 'ਚ ਭੱਜ ਗਿਆ, ਭੱਜ ਗਿਆ।
ਭੱਜ ਗਿਆ?
ਕਾਚੂ ਵੀ ਉੱਥੇ ਸੁੱਟ ਕੇ ਗਿਆ ਸਾਡੇ ਘਰੇ, ਸਾਰਾ ਭੱਜ ਗਿਆ।
ਚਾਕੂ ਵੀ ਛੱਡ ਗਿਆ? ਹੂੰ ਹੂੰ।
ਬਸ ਮੈਨੂੰ ਆਹੀ ਉਹ ਹੈ ਕਿ ਜਿੰਨਾ ਹੋ ਸਕੇ ਮੁੰਡੇ ਨੂੰ ਸਾਨੂੰ ਖਤਰਾ ਹੈ। ਪਹਿਲਾਂ ਮੈਨੂੰ ਖਤਰਾ ਸੀ ਮੇਰੇ, ਹੁਣ ਮੇਰੀ ਕੁੜੀ ਨੂੰ ਖਤਰਾ ਹੈ। ਮੇਰੀ ਕੁੜੀ ਨੂੰ ਧਮਕੀਆਂ ਦਿੰਦਾ ਪਿਆ ਹੈਗਾ ਕਿ ਤੇਰੀ ਕੁੜੀ ਨੂੰ ਮੈਂ ਸਕੂਲੋਂ ਅਗਵਾ ਕਰਨਾ, ਉਹਨੂੰ ਚੱਕ ਕੇ ਲੈ ਕੇ ਜਾਣਾ, ਉਹਨੂੰ ਮਾਰਨਾ ਵਾ ਉਹਨੂੰ ਮੈਂ।
ਹੁਣ ਕੀ ਮੰਗ ਕੀ ਮੰਗ
ਬਸ ਮੇਰੀ ਇਹੀ ਮੰਗ ਹੈ ਕਿ ਬਸ ਛੇਤੀ ਤੋਂ ਛੇਤੀ ਉਹ ਬੰਦੇ 'ਤੇ ਕਾਰਵਾਈ ਕੀਤੀ ਜਾਵੇ, ਉਹਨੂੰ ਜਿੰਨੀ ਹੋ ਸਕੇ ਛੇਤੀ ਤੋਂ ਛੇਤੀ ਫੜਿਆ ਜਾਵੇ, ਕਿਉਂਕਿ ਸਾਨੂੰ ਮਾਵਾਂ ਧੀਆਂ ਨੂੰ ਖਤਰਾ ਉਹ ਬੰਦੇ ਤੋਂ। ਬਸ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਉਹ ਬੰਦੇ 'ਤੇ ਜਿੰਨੀ ਹੋ ਸਕੇ ਵੱਧ ਤੋਂ ਵੱਧ ਕਾਰਵਾਈ ਹੋਵੇ, ਉਹ ਬੰਦੇ ਨੂੰ ਜਲਦੀ ਤੋਂ ਜਲਦੀ ਫੜੋ, ਨਹੀਂ ਤਾਂ ਸਾਨੂੰ ਪਤਾ ਸਾਨੂੰ ਬੰਦੇ ਨੇ ਮੈਨੂੰ ਮਾਰ ਜਾਣਾ ਜਾਂ ਮੇਰੀ ਕੁੜੀ ਨੂੰ ਮਾਰ ਜਾਣਾ ਵਾ। ਬਸ ਇਹੀ ਹੱਥ ਜੋੜ ਕੇ ਬੇਨਤੀ ਹੈ।
ਹਾਂਜੀ ਆਂਟੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਆਸ਼ਾ ਰਾਣੀ।
ਹਾਂਜੀ।
ਮੈਂ ਬਾਗ ਵਾਲੀ ਬਸਤੀ ਦੀ ਅਲੀ ਕੇ ਰੋਡ 'ਚ ਰਹਿਣ ਵਾਲੇ ਹਾਂ।
ਇਹ ਕੀ ਲੱਗਦਾ ਜੀ?
ਇਹ ਮੇਰੀ ਲੜਕੀ ਹੈ।
ਹਾਂ।
ਇਹ ਆਰਕੈਸਟਰਾ ਦਾ ਮੇਰੀ ਗੁੜੀਆ ਕੰਮ ਕਰਦੀ ਆਪਦੀ ਬੱਚੀ ਦੇ ਲਈ। ਇਹ ਲੜਕਾ ਪਹਿਲਾਂ ਸਾਡੇ ਨਾਲ ਥੋੜ੍ਹਾ ਜਿਹਾ ਬਹੁਤ ਠੀਕ ਰਿਹਾ, ਉਸ ਤੋਂ ਬਾਅਦ ਇਹਨਾਂ ਇਹਦਾ ਕ ਇਹ ਕਰਜ਼ਾਈ ਹੋ ਗਿਆ, ਨਸ਼ੇ ਕਰਨ ਲੱਗ ਪਿਆ, ਉਲਟੇ ਪੁਲਟੇ ਕੰਮ ਕਰਨ ਲੱਗ ਪਿਆ। ਇਸ ਕਰਕੇ ਕੁੜੀ ਨੂੰ ਤੰਗ ਕਰਦਾ ਵੀ ਮੈਨੂੰ ਪੈਸੇ ਫੜਾ, ਮੈਨੂੰ ਗੂਗਲ ਪੇ ਕਰਾ ਪੈਸੇ। ਅਤੇ ਇਹ ਬੱਚੀ ਦੀ ਫੀਸ ਦੇਣੀ ਸੀ ਤੀਹ ਚਾਲੀ ਹਜ਼ਾਰ ਰੁਪਈਆ। ਉਹ ਅਸੀਂ ਇੱਕ ਦੋ ਵਾਰ ਇਹਨੂੰ ਦੋ ਦੋ ਹਜ਼ਾਰ ਰੁਪਈਆ ਫੜਾਇਆ ਅਤੇ ਇਹਨੇ ਫੀਸ ਨਹੀਂ ਟਾਈਮ ਨਾਲ ਤਾਰੀ। ਇਸ ਕਰਕੇ ਸਾਨੂੰ ਇਕੱਠੀ ਫੀਸ ਉੱਥੇ ਦੇਣੀ ਪਈ। ਉਸ ਤੋਂ ਬਾਅਦ ਵੀ ਮੇਰੇ ਵੀ ਵੈਰ ਪੈ ਗਿਆ, ਮੇਰੀ ਬੱਚੀ ਦੇ ਵੀ ਵੈਰ ਪੈ ਗਿਆ ਵੀ ਮੈਨੂੰ ਪੈਸੇ ਫੜਾ ਅਤੇ ਮੇਰੇ ਅਕਾਊਂਟ 'ਚ ਪਾ ਅਤੇ ਮੇਰੇ ਕੋਲੋਂ ਹੀ ਤੂੰ ਲੈ, ਮਾਂ ਨੂੰ ਨਹੀਂ ਦੇਣੇ। ਫਿਰ ਇੱਕ ਹੌਲੀ ਜਿਹਾ ਕਹਿਣ ਲੱਗ ਪਿਆ, ਇਹ ਇਹ ਮਕਾਨ 'ਤੇ ਮੈਂ ਕਬਜ਼ਾ ਕਰਨਾ। ਅਸੀਂ ਡਰ ਗਏ।
ਤੁਹਾਡਾ ਮਕਾਨ?
ਅਸੀਂ ਕਿਹਾ ਵੀ ਇਹਦਾ ਕਬਜ਼ਾ ਕਰੇਗਾ। ਅੱਗੇ ਵੀ ਸਾਡੀ ਇੱਕ ਲੜਕੀ ਦੇ ਨਾਲ ਇਸ ਤਰ੍ਹਾਂ ਧੋਖਾ ਹੋ ਸਕਿਆ। ਅਸੀਂ ਉਸ ਧੋਖੇ ਤੋਂ ਬਚਣ ਕਰਕੇ ਅਤੇ ਅਸੀਂ ਥੋੜ੍ਹਾ ਜਿਹਾ ਆਪਦਾ ਧਿਆਨ ਰੱਖਿਆ ਅਤੇ ਇਹ ਹੁਣ ਸਾਨੂੰ ਮਾਰਨ 'ਤੇ ਪਿਆ ਅਤੇ ਸਾਡੀਆਂ 'ਚ
ਹੁਣ ਤੁਹਾਡੀ ਲੜਕੀ ਦੇ ਰਾਤ ਨੂੰ ਆ ਕੇ ਹਮਲਾ ਕੀਤਾ?
ਰਾਤ ਨੂੰ ਆ ਕੇ ਇਹਨੇ ਹਮਲਾ ਕੀਤਾ।
ਪੈਸਿਆਂ ਦੀ ਮੰਗ ਕਰ
ਪੈਸਿਆਂ ਦੀ ਮੰਗ ਕਰਦਾ। ਚਾਰ ਹਜ਼ਾਰ ਰੁਪਈਆ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਮੇਰੇ ਕੋਲ ਇਹਨੇ ਮੰਗਿਆ ਸੀ।
ਕਰਦਾ ਕੀ ਹੈ ਨਸ਼ਾ?
ਇਹ ਬਸ ਨਸ਼ੇ ਹੀ ਕਰਦਾ, ਕੋਈ ਸਮਝ ਨਹੀਂ ਆਉਂਦੀ ਪੈਸੇ ਨੂੰ ਕੀ ਕਰਦਾ ਅਤੇ ਕੀ ਨਹੀਂ ਕਰਦਾ।
ਹੂੰ
ਚਾਰ ਹਜ਼ਾਰ ਰੁਪਈਆ ਮੰਗਿਆ ਸੀ। ਸ਼ਾਮ ਨੂੰ ਪੰਜ ਵਜੇ ਇੱਕ ਮੁੰਡਾ ਆਇਆ ਕਸੂਰੀ ਗੇਟ ਦਾ, ਉਹ ਪੰਜ ਸੌ ਰੁਪਈਆ ਲੈ ਕੇ ਗਿਆ, ਜਿਹਦਾ ਨਾਂ ਹੈ ਚਿੜੀ, ਉਹਨੂੰ ਚਿੜੀ ਕਹਿੰਦੇ ਨੇ।
ਹੂੰ ਹੂੰ
ਇੱਕ ਰਾਜਨ ਹੈ ਮੁੰਡਾ, ਇੱਕ ਚਿੜੀ ਹੈ, ਇੱਕ ਦੋ ਮੁੰਡੇ ਹੋਰ ਨੇ।
ਹੂੰ
ਉਹਨਾਂ ਨੂੰ ਸਾਨੂੰ ਮੋਟਰਸਾਈਕਲ 'ਤੇ ਭੇਜਿਆ ਅਤੇ ਉਹ ਸਾਡੇ ਕੋਲ ਫਿਰ ਅਸੀਂ ਪੰਜ ਸੌ ਰੁਪਈਆ ਬੜੀ ਮੁਸ਼ਕਲ ਨਾਲ ਅਸੀਂ ਭੇਜਿਆ ਇਹਨੂੰ ਵੀ ਚਲੋ ਠੰਡਾ ਰਵੇ, ਸਾਡੇ ਨਾਲ ਲੜੇ ਝਗੜੇ ਨਾ। ਇਹ ਹੁਣ ਗੱਫੇ ਭਾਲਦਾ ਅਤੇ ਚੋਰੀਆਂ ਕਰਦਾ, ਸਾਡਾ ਸੋਨਾ ਵੀ ਕੱਢ ਕੇ ਲੈ ਗਿਆ, ਇੱਕ ਚੈਨੀ, ਇੱਕ ਕੁੜੀ ਦੀ ਮੁੰਦਰੀ ਕੱਢ ਕੇ ਲੈ ਗਿਆ।
ਹੂੰ।
ਅਸੀਂ ਕਦੇ ਜ਼ਿੰਦਗੀ 'ਚ ਝੂਠ ਨਹੀਂ ਮਾਰਾਂਗੇ, ਅਸੀਂ ਸੱਚੇ ਗੁਰੂ ਦੇ ਬੰਦੇ ਹਾਂ ਅਤੇ ਸੱਚ ਹੀ ਮਾਰਾਂਗੇ।
ਹੁਣ ਕੀ ਕਾਰਵਾਈ ਦੀ ਮੰਗ?
ਹੁਣ ਇਹ ਹੈ ਵੀ ਸਾਡਾ ਧਿਆਨ ਰੱਖੇ ਗੌਰਮੈਂਟ, ਸਾਡੇ ਹੱਥ ਖੜ੍ਹੇ ਹੋ ਗਏ ਨੇ। ਸਾਡੀ ਬੇਨਤੀ ਹੈ ਕਿ ਜਿਹੜੇ ਵੀ ਸਾਡੀ ਆਹ ਗੱਲ ਨੂੰ ਸੁਣਦੇ ਪਏ ਨੇ, ਸਾਡੀ ਮਦਦ ਕਰਨ।
ਹੁਣ ਕਾਰਵਾਈ ਸਖਤ ਹੋਣੀ ਚਾਹੀਦੀ ਹੈ।
ਕਾਰਵਾਈ ਸਖਤ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਘਰ 'ਚ ਨਹੀਂ ਰਹਿੰਦੇ, ਸਾਡੇ ਹਰ
ਕੋਈ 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 ਨੁਕਸਾਨ ਵੀ ਕਰ ਸਕਦਾ ਕਿਸੇ ਤਰ੍ਹਾਂ?
ਬਹੁਤ ਜ਼ਿਆਦਾ ਕਰ ਸਕਦਾ ਜੀ। ਕੋਠੇ ਟੱਪ ਕੇ ਹੁਣ ਆਉਣ ਲੱਗ ਪਿਆ ਸੀ ਤਾਂ ਜੰਦਰੇ ਮਾਰੇ ਹੋਏ ਨੇ ਮਕਾਨਾਂ ਨੂੰ, ਹੁਣ ਕੋਠਾ ਟੱਪ ਕੇ ਆਇਆ।
ਹੂੰ ਸਖਤ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਸਖਤ।
ਤੁਹਾਡੀ ਧੀ ਨੂੰ ਇਨਸਾਫ ਮਿਲਣਾ ਚਾਹੀਦਾ।
ਬਹੁਤ ਜੀ। ਨੰਗੇ ਪੈਰਾਂ ਦੀ ਕਮਾਈ ਇਹ ਖਾਂਦਾ। ਬਾਲੜੀ ਵਿਚਾਰੀ ਸਟੇਜ 'ਤੇ ਮੱਥਾ ਟੇਕ ਕੇ ਚੜ੍ਹਦੀ ਏ, ਕੋਈ ਉਹ ਗੁੰਡਾਗਰਦੀ ਵਾਲਾ ਕੰਮ ਨਹੀਂ ਕਰਦੀ, ਆਪਦਾ ਨੱਚ ਕੇ ਸ਼ਾਮ ਨੂੰ ਪੇਮੈਂਟ ਲੈ ਕੇ ਆਉਂਦੀ ਹੈ ਅਤੇ ਇਹ ਬੇਈਮਾਨ ਹੋ ਜਾਂਦਾ ਪੇਮੈਂਟ 'ਤੇ।
ਠੀਕ।
ਸਾਡੇ ਕੋਲ ਥਾਣਾ ਸਿਟੀ ਵਿੱਚ ਇੱਕ ਡਾਕਟਰੀ ਰਿਪੋਰਟ ਆਈ ਸੀਗੀ, ਜਿਸ ਤੇ ਲੜਕੀ ਸੋਨੀਆ ਨਾਮ ਦੀ ਹੈ, ਅਲੀਕੇ ਰੋਡ ਦੀ ਰਹਿਣ ਵਾਲੀ ਹੈ, ਜਿਸ ਨੇ ਇਲਜ਼ਾਮ ਲਾਇਆ ਸਾਡੇ ਕੋਲ ਕਿ ਵੀ ਸੋ ਗਗਨ ਗਗਨ ਨਾਲ ਲਿਵ ਰਿਲੇਸ਼ਨਸ਼ਿਪ 'ਚ ਰਹਿ ਰਹੀ ਸੀ ਔਰ ਰਵੀ ਆਰਕੈਸਟਰਾ ਮਖੂ ਗੇਟ ਗਰੁੱਪ ਵਿੱਚ ਕੰਮ ਕਰਦੀ ਸੀ ਤੇ ਜਿਸ ਦੇ ਗਗਨ ਨਾਲ ਲਿਵ ਰਿਲੇਸ਼ਨਸ਼ਿਪ ਸੀ, ਤੋਂ ਇਹਨਾਂ ਦੀ ਆਪਸੀ ਅਣਬਣ ਕਰਕੇ ਗਗਨ ਨੇ ਇਹਨਾਂ ਤੇ ਚਾਕੂ ਛੁਰੀਆਂ ਨਾਲ, ਹ- ਅ, ਹਥਿਆਰਾਂ ਨਾਲ ਵੀ ਇਹਦੇ ਵਾਰ ਕਰਕੇ ਜ਼ਖਮੀ ਹਾਲਤ ਵਿੱਚ ਸੁੱਟਤਾ ਸੀ। ਹਾਂਜੀ, ਤੇ ਜੋ ਕਿ ਪਰਚਾ ਦਰਜ ਕਰਕੇ ਅੱਗੇ ਇਨਵੈਸਟੀਗੇਸ਼ਨ ਜਾਰੀ ਹੈ।
ਤੇਜ ਚੈਨਲ ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।